ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਮੈਂ ਨਾ ਮੈਡੀਸਨ ਲੈਣ ਬਾਗੀ, ਇਸ ਕਰਕੇ ਲੇਟ ਹੋ ਗਈ ਥੋੜਾ ਜਿਹਾ, ਵੀ ਕੰਮ ਜ਼ਿਆਦਾ ਹੋ ਗਿਆ। ਜਦੋਂ ਤਾਂ ਆਪਾਂ ਰੈਸਟ ਕਰ ਲੈਂਦੇ ਹਾਂ ਉਦੋਂ ਤਾਂ ਲੱਤ ਠੀਕ ਰਹਿੰਦੀ ਹੈ, ਨਹੀਂ ਫਿਰ ਔਖਾ ਹੋ ਜਾਂਦਾ। ਹੁਣ ਸਾਰਾ ਦਿਨ ਹੋ ਗਿਆ ਨਾ ਗਿਆ ਨੂੰ, ਤੇ ਡਾਕਟਰਾਂ ਦੇ ਵੀ ਬਹੁਤ ਭੀੜ ਹੁੰਦੀ ਹੈ ਉੱਥੇ, ਕਿਹੜਾ ਵਾਰੀ ਛੇਤੀ ਆ ਜਾਂਦੀ ਹੈ। ਬਾਕੀ ਬਾਹਰ ਜਾ ਕੇ ਤਾਂ ਬੰਦਾ ਚਾਹੇ ਇੱਕ ਘੰਟਾ ਜਾਇਆ ਵੀ ਉਹੀ ਥੱਕ ਜਾਂਦਾ ਹੁੰਦਾ ਹੈ ਨਾ। ਹੁਣ ਪੰਜ ਵੱਜ ਗਏ, ਆ ਕੇ ਮੈਂ ਥੋੜਾ ਟਾਈਮ ਰੈਸਟ ਕਰੀ ਹੈ। ਇਸ ਤੋਂ ਬਾਅਦ ਹੁਣ ਮੇਰਾ ਕਾਸੇ ਨੂੰ ਜੀ ਨਹੀਂ ਕਰਦਾ। ਇੱਕ ਨਾ ਤੂੜੀ ਕਰੀ ਜਾਂਦੇ ਨੇ ਆਲੇ ਦੁਆਲੇ ਸਾਰੇ ਕਿਤੇ, ਕੰਡ ਜੀ ਪੈ ਪੈ ਕੇ ਇੰਨੀ ਕੰਡ ਜੀ ਲੜੀ ਜਾਂਦੀ ਹੈ, ਪਤਾ ਨਹੀਂ ਕੀ ਹੋਈ ਜਾਂਦਾ, ਇਹ ਗਰਮੀ ਜੀ ਆਈ ਜਾਂਦੀ ਹੈ। ਤੇ ਮੈਂ ਹੁਣ ਹਸਪ੍ਰੀਤ ਲਾਈ ਹੈ ਸਬਜ਼ੀ ਚੀਰਨ। ਮੈਂ ਦਾ ਸਬਜ਼ੀ ਲੈ ਕੇ ਆਈ ਤੀ ਸ਼ਿਮਲਾ ਮਿਰਚ ਤੇ ਕੱਦੂ। ਮੈਂ ਆਪਣੇ ਲਈ ਕੱਦੂ ਬਣਾਉਂਗੀ ਤੇ ਇਹ ਕੱਦੂ ਖਾਂਦੇ ਨਹੀਂ ਹੈਗੇ ਰੋਜ਼। ਫਿਰ ਮੇਰਾ ਸਾਰਾ ਕੁਝ ਡਾਕਟਰ ਨੇ ਬੰਦ ਕਰ ਰੱਖਿਆ ਬੈ ਵਾਲੀਆਂ ਚੀਜ਼ਾਂ, ਆਲੂ ਨਹੀਂ ਖਾਣੇ। ਤੇ ਹੋਰ ਹੁਣ ਕੋਈ ਹਜੇ ਆਲੂ ਪਾਵਾਂਗੇ ਪਕੌੜਿਆਂ 'ਚ ਵੀ ਆਲੂ ਪੈਣਗੇ ਜੀ, ਕੋਈ ਬੜੀਆਂ ਵਗੈਰਾ ਕਰਾਂਗੇ ਉਹ 'ਚ ਵੀ ਆਲੂ ਪੈਣਗੇ। ਤਾਂ ਕਰਕੇ ਮੈਂ ਤਾਂ ਬਸ ਇਕੱਲੇ ਕੱਦੂ ਦੀ ਹੋ ਰਹੀ ਹਾਂ ਹੁਣ। ਤੇ ਇਹਨਾਂ ਨੂੰ ਲਿਆਂਦੀ ਜੀ ਸ਼ਿਮਲਾ ਮਿਰਚ, ਉਹ ਚੀਰਦੀ ਹੈ ਤੇ ਮੈਂ ਇੰਨੇ ਰਸੋਈ ਰਸੂਈ ਦੇਖਦੀ ਹਾਂ, ਕਿਉਂ ਬੱਚਿਆਂ ਦੀ ਉਨਾ ਨਹੀਂ ਹੁੰਦਾ ਇਹਨਾਂ ਨੂੰ ਹਨਾ ਜਿੰਨਾ ਆਪਾਂ ਧਿਆਨ ਨਾਲ ਕੰਮ ਕਰ ਲੈਂਦੇ ਹਾਂ। ਚਲੋ ਜੀ ਆਪਾਂ ਦੇਖੋ ਜੀ ਬਾਹਰ ਕੀ ਹਾਲ ਹੋਇਆ ਪਿਆ, ਕੰਡ ਹੀ ਕੰਡ ਉੱਡੀ ਜਾਂਦੀ ਹੈ। ਮੈਂ ਸਵੇਰੇ ਸਾਰਾ ਸਾਫ਼ ਕਰਕੇ ਝਾੜੂ ਪੋਚਾ ਕਰਾ ਕੇ ਗਈ ਤੀ, ਇਹਦੇ ਨਾਲ ਨਾਲ ਲੱਗ ਲਗਾ ਕੇ ਵੜਿਆ ਵੜੂ ਕੇ ਕੰਮ ਕਰਾ ਲੈਂਦੇ। ਦੇਖੋ ਰਸੋਈ ਦਾ ਹਾਲ, ਸਾਰਾ ਕੁਛ ਸਹੀ ਪਿਆ ਇਹਨਾਂ ਦਾ। ਭਾਂਡੇ ਵਾਸਤੇ ਇੱਕ ਟੋਕਰੀ ਅੰਦਰ ਜਾ ਕੇ ਧਰਤੀ ਵੀ ਕੰਡ ਨਾ ਪਵੇ। ਪਿੰਦਰ ਨੇ ਸਕੂਲੋਂ ਆ ਕੇ ਚਾਹ ਬਣਾ ਲਈ ਤੇ ਮੱਝਾਂ ਬੰਨ੍ਹਤੀਆਂ। ਦੇਖੋ ਆ ਕੱਪੜੇ ਜਿੱਥੇ ਉੱਥੇ ਬੈਗ ਪਿਆ, ਕਿੰਨੀ ਕੰਡ ਪਈ ਪਈ। ਹਜੇ ਆਪਣਾ ਢੋਲ ਰਹਿੰਦਾ ਭਰਨ ਵਾਲਾ, ਮੈਥੋਂ ਹੁਣ ਕੁਛ ਨਹੀਂ ਹੋਣਾ। ਅੱਜ ਤੋਂ ਮੇਰਾ ਜਮਾ ਕੰਮ ਕਾ ਹੋਆ। ਮੈਂ ਤਾਂ ਹੀ ਥੋੜਾ ਜਿਹਾ ਲੇਟ ਗਈ ਤੀ ਡਾਕਟਰ ਕੋਲੇ ਹਨਾ, ਵੀ ਫਿਰ ਉਹ ਪਰਹੇਜ਼ ਕਰਨਗੇ, ਤੂੜੀ ਤਾੜੀ ਕਰਨ ਵਾਲੀ ਪਈ ਸੀ ਆਪਣੀ। ਚਲੋ ਜੀ ਹੁਣ ਢੋਲ ਆਪੇ ਭਰ ਲੈਣਗੇ ਸਰਦਾਰ ਜੀ। ਦੇਖੋ ਇੱਧਰ ਆਪਣੀ ਤੂੜੀ ਦਾ ਬਰਾਂਡਾ ਭਰਤਾ, ਇਹ ਨਿਬੜ ਗਿਆ ਕੰਮ। ਮੱਝਾਂ ਬੰਨਤੀਆਂ ਇਹਨੇ ਪਿੰਦਰ ਨੇ, ਪਤਾ ਨਹੀਂ ਕੀ ਕੁਛ ਕਰਿਆ ਦੇਖਾਂ ਸੰਨੀ ਦਾ। ਬਸ ਮੋਟਾ ਮੋਟਾ ਲੱਲਾ ਬੱਬਾ ਜੀ ਕਰਿਆ ਹੋਇਆ ਇਹਨਾਂ ਨੂੰ। ਹੋਰ ਆਪਾਂ ਨਾ ਦਾਣਾ ਦੂਣਾ ਪਾਉਂਦੇ ਆ ਤੇ ਨਾਲੇ ਮੈਂ ਇਹਨਾਂ ਨੂੰ ਪਾਣੀ ਪਿਆਉਂਦੀ ਹਾਂ, ਉਸ ਤੋਂ ਬਾਅਦ ਮੈਂ ਆਪ ਨਹਾਉਂਗੀ, ਕੰਡ ਨੇ ਖਾ ਰੱਖਿਆ। ਇੱਧਰ ਆ ਜੰਮ ਨੂੰ ਕਿ ਤੂੜੀ ਕਰਦੇ ਨੇ ਤੇ ਆਪਣਾ ਇਹ ਦੇਖੋ ਚਾਰ ਤੇ ਨੀਰੇ ਵਾਲੀ ਕਣਕ ਢੱਕਤੀ। ਮੈਂ ਤਾਂ ਨਹੀਂ ਕਰ ਸਕਦੀ ਕੁਛ ਹੁਣ ਜਦੋਂ ਸਰਦਾਰ ਜੀ ਵਿਹਲੇ ਹੋ ਗਏ। ਇਹ ਨਾਲ ਲੱਗ ਲਗਾ ਕੇ ਜਿਹੜਾ ਕੰਮ ਹੈ ਨਿਮੇੜ ਲੈਣਗੇ। ਦੋ ਕੰਮ ਰਹਿ ਗਏ ਹੁਣ, ਇੱਕ ਕਣਕ ਦਾ, ਇੱਕ ਢੋਲ ਭਰਨ ਵਾਲਾ ਜੀ। ਦੇਖੋ ਬਹੁਤ ਮੁਸ਼ਕਲ ਹੋ ਜਾਂਦਾ ਜਦੋਂ ਇਕੱਲਾ ਬੰਦਾ ਹਨਾ ਬਾਹਰੇ ਵਗ ਜੇ, ਫਿਰ ਆ ਕੇ ਕੰਮ ਕਰਨੇ। ਹੁਣ ਮੇਰਾ ਜਮੀ ਜੀ ਨਹੀਂ ਕਰਦਾ, ਸਾਰਾ ਖਿਲਾਰਾ ਪੈ ਗਿਆ। ਸਵੇਰੇ ਮੈਂ ਫੁੱਲ ਫੁੱਲ ਵੀ ਧੋ ਕੇ ਗਈ ਤੀ, ਇਹ ਵੀ ਕੰਡ ਤੂੜੀ ਨਾਲ ਭਰੇ ਪਏ ਤੇ ਪਿੰਦਰ ਨੂੰ ਲਾ ਕੇ ਤੇ ਆਪਾਂ ਨੇ ਢੋਲ ਬਾਹਰੇ ਕੱਢ ਤੇ, ਕਿਉਂ ਉੱਥੇ ਹੁਣ ਨੀਰਾ ਪਾਤਾ। ਦੇਖੋ ਜੀ ਆਹ ਗੱਡੀ ਦਾ ਕਵਰ ਨਾ ਅਸੀਂ ਰੋਜ਼ ਸ਼ਾਮ ਸਵੇਰੇ ਗੱਡੀ ਝਾੜਦੇ ਹਾਂ ਡੇਲੀ, ਆਹੀ ਕੰਮ ਹੋਇਆ ਹੁੰਦਾ। ਦੇਖੋ ਕਿਵੇਂ ਭਰਿਆ ਪਿਆ ਵਿਚਾਰਾ।
ਤੇ ਉਹ ਸਬਜ਼ੀ ਚੀਰ ਰਹੀ ਹੈ। ਮੈਂ ਹੁਣ ਮੱਝਾਂ ਨੂੰ ਪਾਣੀ ਪਿਆਉਂਦੀ ਆ। ਉਧਰ ਅਮਨ ਕੇ ਤੂੜੀ ਕਰਦੇ ਨੇ, ਅਮਨ ਤੇ ਪਿੰਦਰ ਉਧਰ ਵਗ ਗਿਆ, ਤੇ ਨਹੀਂ ਮੈਂ ਉਹਨੂੰ ਬਾਜ ਮਾਰ ਦਿੰਦੀ, ਉਹ ਟਰੈਕਟਰ ਤੇ ਬਹਿ ਕੇ ਵਗ ਗਿਆ। ਬਾਕੀ ਉਹ ਵੀ ਹੁਣ ਮੈਨੂੰ ਕਹੂਗਾ ਵੀ ਤੁਸੀਂ ਕੰਮ ਕਰ ਲਿਓ, ਵੀ ਮੈਂ ਤਾਂ ਮੱਝਾਂ ਬੰਨਤੀਆਂ, ਸੰਨੀ ਪਾਤੀ। ਹੁਣ ਮੈਂ ਆਪ ਧਿਆਨ ਨਾਲ ਦੇਖ ਕੇ ਸਮਾਰ ਕੇ ਆਟਾ ਦਾਣਾ ਪਾਵਾਂਗੇ। ਫਿਰ ਮੱਝ ਥੋੜੀ ਜਿਹੀ ਆਪਣੀ ਤੋਕੜ ਹੋਈ ਪਈ ਆ, ਲੰਬਾ ਡੰਗ ਜਿਹਾ ਕਰਦੀ ਹੈ, ਰਾਤ ਨਹੀਂ ਖੜੀ, ਫਿਰ ਸਵੇਰੇ ਖੜੀ ਹੈ। ਹੁਣ ਵੀ ਨਹੀਂ ਖੜਨੀ, ਹੁਣ ਦੇਖੋ ਤੜਕੇ ਖੜੂਗੀ ਜਾਂ ਕੱਲ ਨੂੰ ਸ਼ਾਮ ਨੂੰ ਖੜੂਗੀ, ਪਤਾ ਨਹੀਂ ਦਸ ਕੁ ਦਿਨਾਂ ਬਾਅਦ ਇਹਨੂੰ ਕੀ ਹੋ ਜਾਂਦਾ। ਤੇ ਮੈਂ ਸਵੇਰੇ ਸਾਢੇ ਅੱਠ ਨੌ ਵਜੇ ਦੀ ਗਈ ਹੋਈ ਹਾਂ ਜੀ, ਮੈਨੂੰ ਸਾਢੇ ਚਾਰ ਪੰਜ ਵੱਜ ਗਏ ਆਉਂਦਿਆਂ ਨੂੰ, ਹਨਾ। ਕਿੰਨਾ ਟਾਈਮ ਸਾਰਾ ਦਿਨ ਹੀ ਲੰਘ ਗਿਆ, ਇੱਕ ਗਰਮੀ ਹੈ। ਮੈਂ ਦਸ ਦਿਨ ਬਾਰਾਂ ਦਿਨ ਦੀ ਦਵਾਈ ਖਾ ਕੇ ਦੇਖ ਲਈ, ਮੈਨੂੰ ਕੋਈ ਫਰਕ ਨਹੀਂ ਪਿਆ। ਹੁਣ ਫੇਰ ਲਿਆਏ ਦਸ ਦਿਨਾਂ ਦੀ, ਹੁਣ ਦੇਖਦੇ ਹਾਂ ਕੀ ਬਣਦਾ। ਇਸ ਕਰਕੇ ਮੈਂ ਪੰਗਾ ਨਹੀਂ ਲੈਂਦੀ ਸੀ ਕਿ ਮੈਨੂੰ ਇਕੱਲੀ ਨੂੰ ਔਖਾ ਹੋ ਜਾਂਦਾ, ਫਿਰ ਬਾਅਦ ਦੇ ਵਿੱਚ ਕੰਮ ਵੀ ਕਰਨਾ ਤੇ ਜਾਣਾ ਵੀ ਔਖਾ ਹੈ। ਹਜੇ ਸਰਦਾਰ ਜੀ ਵਿਹਲੇ ਨਹੀਂ, ਬੱਸਾਂ ਤੇ ਬਹੁਤ ਪਕਾਈ ਹੁੰਦੀ ਹੈ ਤੇ ਜਿੰਨੀ ਕੁ ਮੇਰੀ ਰੈਸਟ ਹੋ ਕੇ ਮੈਂ ਆਰਾਮ ਕਰਦੀ ਹਾਂ, ਉਨੀ ਕੁ ਬੱਸਾਂ ਤੇ ਫੇਰ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਹੁਣ ਮੈਨੂੰ ਬਹੁਤ ਤਕਲੀਫ ਹੋਈ ਪਈ ਹੈ ਵੀ ਮੈਂ ਨਹਾ ਕੇ ਬਸ ਪੈ ਜਾ ਆਰਾਮ ਨਾਲ। ਮੈਂ ਗਰਮ ਪਾਣੀ ਲਾਉਣੀ ਆ, ਠੰਡੇ ਪਾਣੀ ਨਾਲ ਮੈਨੂੰ ਨਹਾਉਣਾ ਮਨਾ ਕੀਤਾ ਹੋਇਆ ਡਾਕਟਰ ਦਾ, ਕਿਉਂ ਲੱਤ ਕਰਕੇ। ਉਹ ਕਹਿੰਦੇ ਵੀ ਠੰਡੇ ਪਾਣੀ ਨਾਲ ਬਿਲਕੁਲ ਵੀ ਨਹੀਂ ਨਹਾਉਣਾ। ਸੇਕ ਸੁੱਕ ਦਿੰਦੇ ਹਾਂ ਜਿੰਨਾ ਕਿ ਇਹਨੂੰ ਗਰਮ ਕਰਦੇ ਹਾਂ, ਫਿਰ ਠੰਡੇ ਪਾਣੀ ਨਾਲ ਨਹਾ ਕੇ ਉਨੇ ਫੇਰ ਕੰਮ ਖਰਾਬ ਹੋ ਜਾਂਦਾ। ਹੁਣ ਮੈਂ ਪਾਣੀ ਗਰਮ ਲਾਉਂਗੀ ਆਪਦਾ ਤੇ ਰਸੋਈ ਸਾਫ਼ ਕਰਦੀ ਹਾਂ। ਤੂੜੀ ਤਾੜੀ ਜਿਹੀ ਉੱਡ ਕੇ ਬਹੁਤ ਕੁਛ ਆ ਗਿਆ, ਦੁਬਾਰੇ ਫੇਰ ਸਵੇਰੇ ਸਾਰਾ ਸਾਫ਼ ਕਰਕੇ ਗਈ ਤੀ, ਹੁਣ ਫੇਰ ਇਹੀ ਕੰਮ ਹੋਇਆ ਪਿਆ। ਚਲੋ ਜੀ, ਕਰਨਾ ਹੀ ਪੈਣਾ ਨਾ ਆਪਾਂ ਤੋਂ ਨਾ ਮੈਥੋਂ। ਮੈਂ ਤਾਂ ਦੇਖ ਲਿਆ ਵੀ ਜੇ ਮੈਨੂੰ ਡਾਕਟਰ ਐਂ ਕਹਿੰਦਾ ਵੀ ਤੂੰ ਜਮੀ ਬਿਲਕੁਲ ਵੀ ਬੈੱਡ ਰੈਸਟ ਰਹਿਣਾ, ਪੈਰ ਥੱਲੇ ਨਹੀਂ ਲਾਉਣਾ, ਮੈਥੋਂ ਨਹੀਂ ਰਹਿਣਾ। ਮੈਂ ਉਹੀ ਜਿਹੇ ਡਾਕਟਰ ਕੋਲੋਂ ਮੈਡੀਸਨ ਨਹੀਂ ਲੈਂਦੀ, ਮੈਨੂੰ ਪਤਾ ਤਾਂ ਪੈਸੇ ਬਰਬਾਦ ਕਰਨਾ ਜੀ। ਹੁਣ ਵੀ ਤਾਂ ਆਪਾਂ ਪੈਸੇ ਬਰਬਾਦ ਹੀ ਕਰ ਰਹੇ ਹਾਂ, ਜਾਂਦੇ ਹਾਂ ਕਦੇ ਹਜ਼ਾਰ ਲੈ ਲਿਆ, ਪੰਦਰਾਂ ਸੌ ਲੈ ਲਿਆ, ਦੋ ਹਜ਼ਾਰ ਲੈ ਲਿਆ, ਨਾਲੇ ਕੋਈ ਫਰਕ ਨਹੀਂ ਪੈਂਦਾ। ਵੀ ਮੈਂ ਇਸ ਕਰਕੇ ਮੈਨੂੰ ਮੈਂ ਹਰੇਕ ਨੂੰ ਜਿਹੜਾ ਵੀ ਮੈਨੂੰ ਕਹਿੰਦਾ ਵੀ ਤੁਸੀਂ ਉੱਥੋਂ ਦਵਾਈ ਲਓ, ਉੱਥੋਂ ਦਵਾਈ ਲਓ, ਮੈਂ ਇਹ ਕਹਿੰਦੀ ਵੀ ਜ਼ਿਆਦਾ ਬੈੱਡ ਰੈਸਟ ਨਹੀਂ, ਮੈਨੂੰ ਰੈਸਟ ਨਹੀਂ ਹੋਣੀ ਮੈਥੋਂ, ਮੈਨੂੰ ਪਤਾ ਹੈਗਾ। ਬਸ ਪਰਹੇਜ਼ ਰੱਖ ਲਾਂਗੇ ਆਪਾਂ। ਚਲ ਗੋਹੇ ਵਾਲੀ ਮੈਂ ਲਾ ਲਈ ਹੈ ਨਾ, ਵੀ ਗੋਹਾ ਗੂਹਾ ਸਿੱਟਣਾ ਔਖਾ ਲੱਗਦਾ, ਵਜਨ ਚੱਕਿਆ ਜਾਂਦਾ ਹੈ। ਤੇ ਵੀ ਮੈਂ ਝੁੱਕ ਕੇ ਨਹੀਂ ਕੰਮ ਕਰੂੰਗੀ, ਪੈਰਾਂ ਭਾਰ ਨਹੀਂ ਮੈਂ, ਪਰ ਕਦੇ ਫੇਰ ਵੀ ਕੋਈ ਇਹੋ ਜਿਹਾ ਹੁੰਦਾ ਨਹੀਂ, ਦਿਮਾਗ ਤੇ ਗੱਲ ਰਹਿੰਦੀ, ਮੈਂ ਤਾਂ ਭੁੱਲੇ ਜਾਂਦੀ ਹਾਂ ਵੀ ਝੁੱਕ ਕੇ ਕੰਮ ਨਹੀਂ ਕਰਨਾ, ਕਿਉਂ ਹੁਣ ਆਪਣੀ ਤਾਂ ਸ਼ੁਰੂ ਤੋਂ ਆਈ ਡਾਇਰੈਕਟ ਕੰਮ ਕਰਨ ਦੀ ਆਦਤ ਬਣੀ ਹੋਈ ਹੈ। ਬਾਕੀ ਜਿਹੜਾ ਤਾਂ ਸਾਫ ਆਪਦੇ ਸਰੀਰ ਨੂੰ ਬਚਾ ਕੇ ਜੇ ਰੱਖੇ ਹੈ ਨਾ, ਉਹਨੂੰ ਤਾਂ ਐਂ ਰਹਿੰਦਾ ਵੀ ਹਾਏ ਐਂ ਨਾ ਹੋ ਜੇ, ਐਂ ਨਾ ਹੋ ਜੇ। ਮੈਂ ਬਿਲਕੁਲ ਨਹੀਂ ਦੇ ਐਂ ਜੇ ਦੇਖਿਆ, ਅਸੀਂ ਪੇਕੇ ਪਿੰਡ ਵੀ ਵਾਧੂ ਕੰਮ ਕਰਦੇ ਸੀ, ਮੱਝਾਂ ਦਾ, ਖੇਤੀ ਦਾ ਸਾਰਾ ਕੰਮ ਕਰਦੇ ਹੁੰਦੇ, ਉਰੇ ਵੀ ਮੈਂ ਬਹੁਤ ਕਰਦੀ ਰਹੀ ਹਾਂ, ਪਰ ਹੁਣ ਸਰੀਰ ਪਤਾ ਨਹੀਂ ਕਿਉਂ, ਹੁਣ ਜੇ ਮੈਂ ਘੱਟ ਗਈ ਦੋ ਕੁ ਸਾਲ ਦਾ ਥੋੜ੍ਹਾ ਜਿਹਾ ਮੈਂ ਘਟਾ ਲਿਆ ਸੀ, ਉਦੋਂ ਮੇਰੀ ਢੂਹੀ ਦੀ ਥੋੜ੍ਹੀ ਥੋੜ੍ਹੀ ਪ੍ਰੋਬਲਮ ਸੀ, ਤੇ ਉਸ ਤੋਂ ਬਾਅਦ ਹੁਣ ਫਿਰ ਬਸ ਵਾਧਾ ਵੱਧ ਗਿਆ ਜਦੋਂ ਆਪਾਂ ਧਿਆਨ ਨਹੀਂ ਦਿੱਤਾ। ਮੈਂ ਹੁਣ ਵੀ ਨਹੀਂ ਐਂ ਦੇਖਦੀ ਤੀ ਵੀ ਮੇਰਾ ਵਜਨ ਵੁਜਨ ਮੈਂ ਘੱਟ ਚੱਕ ਲਾਂ, ਮੈਂ ਵਾਧੂ ਅੱਖਾਂ ਮੀਚ ਕੇ ਚੱਕ ਲੈਂਦੀ। ਹੁਣ ਉਹ ਗੱਲ ਦੇ ਨਤੀਜੇ ਨਿਕਲਦੇ ਨੇ ਹਨਾ, ਬਾਅਦ ਦੇ ਵਿੱਚ ਪਛਤਾਉਣਾ ਪੈ ਜਾਂਦਾ ਆਪਾਂ ਨੂੰ, ਬਹੁਤ ਔਖਾ ਗਾ।
ਹੁਣ ਮੈਨੂੰ ਆਇਆ, ਉਦੋਂ ਸਾਡੇ ਮੰਮੀ ਹੁੰਦੇ, ਮੈਨੂੰ ਉਹ ਕਹਿੰਦੀ ਤੂੰ ਕੱਲੀ ਆਪ ਤੋਂ ਨਾ, ਮੈਂ ਗੋਹੇ ਦਾ ਐਡਾ ਵੱਡਾ ਬੱਠਲ ਹੁੰਦਾ ਆਪੇ ਚੱਕ ਲੈਂਦੀ। ਉਹ ਕਹਿੰਦੀ ਤੂੰ ਆਪ ਤੋਂ ਨਾ ਚੱਕਿਆ ਕਰ, ਤੂੰ ਚੁਕਾ ਲਿਆ ਕਰ ਕਿਸੇ ਤੋਂ। ਹੁਣ ਮੈਨੂੰ ਪਤਾ ਲੱਗਦਾ ਵੀ ਮੈਂ ਹੁਣ ਕਿੰਨੀ ਔਖੀ ਹੁੰਦੀ ਹਾਂ। ਉਦੋਂ ਉਹਦੇ ਹੁੰਦੇ ਜੇ ਮੈਂ ਪਰਹੇਜ਼ ਰੱਖਿਆ ਹੁੰਦਾ, ਮੇਰੀ ਉਦੋਂ ਢੂਹੀ ਠੀਕ ਹੋ ਜਾਂਦੀ ਹੈ ਨਾ। ਬਾਕੀ ਚਲੋ ਜੀ, ਜਿਹੜਾ ਜਿਹੜਾ ਹੈ ਨਾ ਆਪਾਂ ਨੇ ਜਿੱਥੇ ਜਿੱਥੇ ਪੈਸਾ ਲਾਉਣਾ, ਡਾਕਟਰਾਂ ਰਾਹੀਂ ਲਾਉਣਾ, ਕਿਤੇ ਵੀ ਲਾਉਣਾ, ਜਿੰਨਾ ਆਪਾਂ ਨੇ ਬਦੀਨ ਹੋਣਾ, ਜੋ ਵੀ ਕਿਸਮਤ 'ਚ ਲਿਖਿਆ ਉਹ ਹਰ ਹੀਲੇ ਹੋਣਾ ਹੀ ਹੋਣਾ। ਹੁਣ ਮੈਂ ਸਵੇਰੇ ਘਰੋਂ ਇੱਕ ਰੋਟੀ ਖਾ ਕੇ ਗਈ ਤੀ, ਤੁਸੀਂ ਐਂ ਮੰਨ ਲਓ ਵੀ ਮੈਂ ਘਰੇ ਆ ਕੇ ਬਸ ਪਾਣੀ ਪੀਤਾ, ਕੁਛ ਨਹੀਂ ਖਾਧਾ ਪੀਤਾ। ਉੱਥੋਂ ਇੱਕ ਜੂਸ ਬਣਾਉਣ ਲੱਗੇ ਨੇ, ਬੱਸ ਆ ਗਈ, ਫੇਰ ਭੱਜ ਕੇ ਚੜ੍ਹ ਗਏ। ਇਕੱਲੇ ਪਾਣੀ ਪਾਣੀ ਦੇ ਸਿਰ 'ਤੇ ਆਪਾਂ ਘਰੇ ਆ ਗਏ ਸਵੇਰੇ ਅੱਠ ਤੋਂ ਲੈ ਕੇ ਪੰਜ ਵਜੇ ਤੱਕ। ਗਰਮੀ ਦਾ ਟਾਈਮ ਆ, ਬਸ ਪਾਣੀ ਪੀ ਪੀ ਕੇ, ਇੱਕ ਪਾਣੀ ਦੀ ਬੋਤਲ ਵੀ ਚੱਲ ਯਾਦ ਰਹਿ ਜਾਂਦੀ, ਆਪਾਂ ਲੈ ਜਾਂਦੇ। ਕਈ ਵਾਰ ਮੈਂ ਤਾਂ ਉਹ ਵੀ ਭੁੱਲ ਜਾਂਦੀ ਹਾਂ, ਫਿਰ ਬਹੁਤ ਔਖਾ ਹੋ ਜਾਂਦਾ। ਅਤੇ ਨਾਲੇ ਪਤਾ ਦੇਖਣ ਵਾਲਿਆਂ ਨੂੰ ਇਹ ਆ ਜੀ ਵੀ ਇਹ ਰੋਜ਼ ਚੱਕਦੇ ਨੇ ਸਕੂਟਰੀ, ਰੋਜ਼ ਵਗ ਜਾਂਦੇ ਨੇ। ਆਪਾਂ ਨੂੰ ਪਤਾ ਹੁੰਦਾ ਹੈ ਨਾ ਵੀ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ ਜੀ, ਜਿਹਦੇ ਜਿਹਨੂੰ ਲੱਗ ਜਾਂਦੀ ਹੈ ਉਸੇ ਨੂੰ ਪਤਾ ਹੁੰਦਾ ਵੀ ਹੈ ਨਾ ਕਿਵੇਂ ਦੁੱਖ ਤਕਲੀਫ 'ਚ ਅਗਲਾ ਉਹ ਕਰਦਾ। ਕਬੀਲਦਾਰੀ ਦੇ ਕੰਮ ਹੁੰਦੇ ਨੇ, ਉਹ ਵੀ ਜਾਣਾ ਪੈਣਾ ਜੀ ਆਪਾਂ ਨੂੰ। ਹੁਣ ਤੁਸੀਂ ਐਂ ਦੇਖੋ ਵੀ ਸਰਦਾਰ ਜੀ ਉੱਥੇ ਕੰਮ 'ਤੇ ਨੇ ਹੈ ਨਾ, ਵੀ ਮੈਨੂੰ ਰੋਜ਼ ਰੋਜ਼ ਜੇ ਮੈਂ ਉਹਨਾਂ ਨੂੰ ਕਹੀ ਜਾਊਂਗੀ ਵੀ ਮੈਨੂੰ ਲੈ ਕੇ ਜਾਓ, ਲੈ ਕੇ ਜਾਓ, ਫਿਰ ਉੱਧਰੋਂ ਕੰਮ ਬੰਦ ਹੋ ਜਾਊਗਾ। ਫਿਰ ਐਡੇ ਆਪਾਂ ਕੋਈ ਜ਼ਿਆਦਾ ਹੈ ਨਾ ਤਕੜੇ ਵੀ ਨਹੀਂ ਹੈਗੇ ਵੀ ਵਿਹਲੇ ਬਹਿ ਕੇ ਖਾ ਲਾਂਗੇ। ਆਪਾਂ ਨੋਰਮਲ ਕਿਸਾਨ ਆ ਜੀ, ਜੇ ਕੰਮ ਕਰਾਂਗੇ ਤਾਂ ਆਪਾਂ ਕੁਛ ਖਾਵਾਂਗੇ, ਤਾਂ ਆਪਣਾ ਕੁਛ ਬਣ ਜੂਗਾ, ਵਿਹਲੇ ਬਹਿ ਕੇ ਕੁਛ ਨਹੀਂ ਬਣਦਾ। ਬਾਕੀ ਮੇਰੀ ਆਦਤ ਨਹੀਂ ਹੈਗੀ ਵੀ ਮੈਂ ਮਾੜੀ ਮਾੜੀ ਗੱਲ 'ਤੇ ਉਹਨੂੰ ਟੋਕਦਾ। ਮੈਨੂੰ ਪਤਾ ਹੁੰਦਾ ਵੀ ਉਦੋਂ ਉਹਨਾਂ ਨੂੰ ਆਪ ਨੂੰ ਨਹੀਂ ਟਾਈਮ, ਸਵੇਰੇ ਪੰਜ ਵਜੇ ਉੱਠਦੇ ਨੇ, ਚਾਹੇ ਉਹ ਸੀਜ਼ਨ ਟਾਈਮ ਹੈ, ਚਾਹੇ ਉਹ ਫ੍ਰੀ ਟਾਈਮ ਹੈ। ਸੀਜ਼ਨ ਟਾਈਮ ਦਾ ਉਹਨਾਂ ਦਾ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਜਾਂਦਾ। ਉਹਨਾਂ ਨੂੰ ਰੋਟੀ ਵੀ ਉਹ ਜੇ ਜਿੱਥੇ ਚਾਰ ਖਾਣੀ ਉਹਨਾਂ ਨੂੰ ਦੋ ਖਾ ਕੇ ਭੱਜ ਜਾਂਦੇ ਨੇ, ਇੰਨਾ ਵੀ ਕੰਮ ਪ੍ਰੈਸ਼ਰ ਪੈ ਜਾਂਦਾ ਕੰਮ ਦਾ। ਵਿਹਲੇ ਟਾਈਮ 'ਚ ਫਿਰ ਉਹਨਾਂ ਦੇ ਸਿਰ 'ਤੇ ਮੱਝਾਂ ਦਾ ਹੋ ਜਾਂਦਾ, ਫਿਰ ਉਹ ਸੰਨੀ ਵੀ ਕਰਕੇ ਜਾਣਗੇ, ਸਾਰਾ ਖੇਤ ਦਾ ਵੀ ਕਰਨਾ ਹੁੰਦਾ ਹੈਗਾ। ਮੇਰੇ ਨਾਲ ਹੁਣ ਵੀ ਤਾਂ ਕਰਾਉਂਦੇ, ਹੁਣ ਨਾਲੇ ਸੀਜ਼ਨ ਟਾਈਮ ਹੈ, ਮੱਝਾਂ ਬਣਾ ਕੇ ਜਾਣਗੇ, ਕੱਖ ਉੱਥੋਂ ਚਾਰ ਲਿਆ ਕੇ ਖੇਤੋਂ ਖੁਰਲੀਆਂ ਦੇ ਵਿੱਚ ਪਾ ਕੇ। ਬਸ ਮੈਂ ਇਕੱਲੀ ਖਲ ਰਲੀ ਹੁੰਦੀ ਹੈ, ਭਿਉਂਤੀ ਹੁੰਦੀ ਹੈ, ਬਾਅਦ ਦੇ ਵਿੱਚ ਉਹੀ ਹੱਥ ਮਾਰ ਕੇ ਬੰਨ੍ਹਦੀ ਹਾਂ। ਹੁਣ ਨਹੀਂ, ਬਾਅਦ ਪਹਿਲਾਂ ਉਹ ਸਾਰਾ ਸ਼ਾਮ ਵਾਲਾ ਕੱਖਾਂ ਦਾ ਵੀ ਸਾਰਾ ਨਿਬੇੜ ਕੇ ਜਾਂਦੇ ਹੁੰਦੇ, ਕੁਛ ਨਹੀਂ ਕਰਨਾ ਹੁੰਦਾ ਸੀ, ਆ ਕੇ ਫੇਰ ਉਹ ਆਪ ਕਰਦੇ, ਪਾਣੀ ਪਿਆਉਣਾ, ਕੱਖ ਪਾਉਣੇ। ਹੁਣ ਸੀਜ਼ਨ ਟਾਈਮ ਕਰਕੇ ਥੋੜ੍ਹਾ ਜਿਹਾ ਸਾਨੂੰ ਦਿੱਕਤ ਹੋਈ ਪਈ ਹੈ, ਪਰ ਮੈਨੂੰ ਐਂ ਲੱਗਦਾ ਵੀ ਮੈਂ ਮਾੜੀ ਮਾੜੀ ਗੱਲ ਤੇ ਉਹਨਾਂ ਨੂੰ ਟੋਕਦੀ ਵੀ ਨਹੀਂ, ਮੈਂ ਛੇਤੀ ਛੇਤੀ ਉਹਨਾਂ ਨੂੰ ਕੋਈ ਗੱਲ ਵੀ ਨਹੀਂ ਦੱਸਦੀ ਹੁੰਦੀ, ਕਿਉਂ ਮੈਨੂੰ ਪਤਾ ਵੀ ਆਪਣਾ ਤਾਂ ਚੱਲਦਾ ਹੀ ਰਹਿਣਾ, ਇਹ ਤਾਂ ਹੁਣ ਸਰੀਰ ਇਹੋ ਜਿਹਾ ਹੀ ਹੈ, ਅੱਜ ਠੀਕ ਹੈ ਤੜਕੇ ਨੂੰ ਫੇਰ ਉਹੀ, ਅੱਜ ਠੀਕ ਹੈ ਤੜਕੇ ਨੂੰ ਫੇਰ ਉਹੀ ਜਿਹਾ, ਤਾਂ ਕੰਮ ਚੱਲੀ ਜਾਊਗਾ। ਮੈਂ ਜਦੋਂ ਜਮਾਂ ਜਦੋਂ ਐ ਹੋ ਜਾਂਦਾ ਵੀ ਹੁਣ ਤਾਂ ਦੱਸਣਾ ਹੀ ਪੈਣਾ, ਕੋਈ ਉਹ ਨਹੀਂ ਹੈ ਨਾ, ਫਿਰ ਮੈਂ ਦੱਸ ਦਿੰਦੀ ਹਾਂ। ਪਰ ਹੁਣ ਵੀ ਮੈਨੂੰ ਪਤਾ, ਮੈਂ ਇਹਨਾਂ ਨੂੰ ਦੱਸਤਾ ਵੀ ਮੈਨੂੰ ਡਾਕਟਰ ਨੇ ਆਪਰੇਸ਼ਨ ਦੱਸਿਆ, ਪਰ ਮੈਨੂੰ ਪਤਾ ਵੀ ਹੁਣ ਉਹ ਸੀਜ਼ਨ 'ਚ ਫਿਰਦੇ ਨੇ, ਟਾਈਮ ਹੀ ਨਹੀਂ ਉਹਨਾਂ ਕੋਲ, ਮੈਂ ਇਹਨੂੰ ਕਿਵੇਂ ਤੁੰਨੀ ਜਾਵਾਂ, ਮੈਨੂੰ ਉੱਥੇ ਲੈ ਜਾ, ਉੱਥੇ ਲੈ ਜਾ, ਕੋਈ ਨਾ ਵਿਹਲੇ ਹੋ ਜਾਣਗੇ। ਹਜੇ ਮੈਂ ਥੋੜ੍ਹਾ ਮੋਟਾ ਜਿਹੜੇ ਡਾਕਟਰ ਤੋਂ ਮੇਰੀ ਦਵਾਈ ਚੱਲੀ ਹੋਈ, ਉਹਨਾਂ ਨੇ ਇੱਕ ਮਹੀਨੇ ਦਾ ਆਪਾਂ ਨੂੰ ਟਰੀਟਮੈਂਟ ਦੱਸਿਆ ਹੋਇਆ, ਐਨੇ ਉਹ ਟਰਾਈ ਕਰਦੇ ਆ, ਉਸ ਤੋਂ ਬਾਅਦ ਦੇਖਾਂਗੇ ਜੀ ਅੱਗੇ ਕੀ ਬਣਦਾ। ਉਹ ਵਿਹਲੇ ਹੋ ਜਾਣਗੇ, ਫਿਰ ਕੋਈ ਗੱਲ ਨਹੀਂ, ਰਾਇਵਾੜੀ ਨਾਲ ਦੇਖਾਂਗੇ ਕਿੱਧਰ ਨੂੰ ਜਾਣਾ। ਜਦੋਂ ਅਸੀਂ ਛੋਟੇ ਹੁੰਦੇ ਤੇ ਅਸੀਂ ਨੇ ਇੱਕ ਕਮਰੇ, ਮੇਰੀ ਮੰਮੀ ਪੇਕੇ ਪਿੰਡ, ਅਸੀਂ ਇੰਨੀ ਬਹੁਤ ਤਕਲੀਫ ਕੱਟੀ ਤੀ। ਚਲੋ ਪਰਮਾਤਮਾ ਨੇ ਜੇ ਮੇਰੀ ਮਾਂ ਨੇ ਸਬਰ ਰੱਖਿਆ ਤੀ, ਕਾਸੇ ਦਾ ਘਾਟਾ ਨਹੀਂ ਰੱਖਿਆ, ਰੰਗ ਲਾਤੇ। ਇਹੀ ਕੰਮ ਮੈਨੂੰ ਹੋ ਰਿਹਾ ਵੀ ਜਦੋਂ ਮੇਰੀ ਮਾਂ ਨੂੰ ਸਾਰਾ ਕੁਝ ਦੇਤਾ ਰੱਬ ਨੇ, ਉਦੋਂ ਆਏਂ ਤੇ ਵੀ ਕੀ ਬਣੂਗਾ, ਅਸੀਂ ਸਾਰਾ ਦਿਨ ਇਹੀ ਟੈਨਸ਼ਨ ਕਰੀ ਜਾਂਦੇ ਵੀ ਅਸੀਂ ਤਿੰਨ ਭੈਣ ਭਾਈ ਆਂ, ਦੋ ਬਰੋਬਰ ਦੇ ਹੋ ਗਏ, ਵਿਆਹੁਣ ਵਾਲੇ ਨੇ, ਕੀ ਬਣੂਗਾ, ਮੇਰੀ ਮਾਂ ਇਕੱਲੀ, ਮੇਰੇ ਪਿਓ। ਉਦੋਂ ਤੁਹਾਨੂੰ ਪਤਾ ਅੱਗੇ ਜੈਂਟਸ ਦਾਰੂ ਜ਼ਿਆਦਾ ਪੀਂਦੇ ਹੁੰਦੇ ਹਨਾ, ਵੀ ਉਹ ਸ਼ਰਾਬ ਪੀਂਦੇ ਨੇ, ਵੀ ਕੀ ਬਣੂਗਾ। ਪਰ ਨਾ, ਉਹਨੇ ਸਬਰ ਰੱਖਿਆ ਆਪਦੇ ਸਬਰ ਤੇ ਆਪਦੇ ਬੱਚਿਆਂ ਨੂੰ ਜਿੰਨਾ ਕੁ ਤੋਂ ਚੱਲ ਕੋਈ ਨਹੀਂ, ਚੰਗਾ ਮਾੜਾ ਜਿਹੇ ਜਿਹਾ ਉਹਦੇ ਕੋਲੋਂ ਟਾਈਮ ਕਢਾਇਆ, ਸਾਨੂੰ ਵਧੀਆ ਕਰਿਆ ਉਹਨਾਂ ਨੇ, ਬਹੁਤ ਵਧੀਆ ਉਹ ਕਰਿਆ। ਅੱਜ ਸਭ ਰੰਗ ਲੱਗਿਆ ਸਭ ਦੇ ਘਰੇ। ਚਲੋ ਕੋਈ ਗੱਲ ਨਹੀਂ ਜੀ, ਮਾੜਾ ਚੰਗਾ ਟਾਈਮ ਲੰਘ ਜਾਂਦਾ। ਇਹੀ ਸੋਚਣੀ ਮੇਰੀ ਆ। ਜੇ ਮੈਨੂੰ ਕੋਈ ਮਾੜਾ ਕਹਿੰਦਾ ਕਹਿ ਲੈਣ ਦੇ, ਕੋਈ ਗੱਲ ਨਹੀਂ, ਆਪਦਾ ਮਨ ਸਰਸਾ ਪੂਰੀ ਕਰ ਲੈਂਦੇ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਮਾਂ ਤੂੰ ਹੀ ਸਾਨੂੰ ਸਹੀ ਕਰਨਾ ਹੈ, ਜੋ ਕੁਛ ਕਰਨਾ ਤੈਂ ਕਰਨਾ ਹੈ। ਚਲੋ ਜੀ, ਉਹਦਾ ਬਲੌਗ ਲੈ ਕੇ ਆਵਾਂਗੇ ਜੀ। ਅੱਜ ਮੈਂ ਮੇਰੀ ਵੀਡੀਓ ਨੂੰ ਤੁਸੀਂ ਇੰਨੀ ਕੁ ਵੀਡੀਓ ਨੂੰ ਤੁਸੀਂ ਪਿਆਰ ਦਿਓ। ਕੁਛ ਮੇਰੇ ਥੋੜ੍ਹੇ ਜਿਹੇ ਫੋਨ ਦੇ ਪ੍ਰੋਬਲਮ ਹੋਣ ਕਰਕੇ ਮੇਰਾ ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ। ਆਪਾਂ ਮੈਡੀਸਨ ਲੈ ਕੇ ਆਏ ਹਾਂ ਜੀ, ਆਪਾਂ ਨੂੰ ਦਸ ਬਾਰਾਂ ਦਿਨਾਂ 'ਚ ਹੋਰ ਫਰਕ ਪੈਂਦਾ ਹੋਇਆ ਤਾਂ ਆਪਾਂ ਅੱਗੇ ਤੋਂ ਉੱਥੋਂ ਦਵਾਈ ਲੈ ਲਾਂਗੇ, ਨਹੀਂ ਹੋਰ ਕਿਤੋਂ ਲੈ ਲਾਂਗੇ, ਹਨਾ, ਹੋਰ ਕਿਤੇ ਟਰਾਈ ਕਰਕੇ ਦੇਖ ਲਾਂਗੇ। ਪਰ ਜਿੰਨਾ ਡਾਕਟਰ ਨੇ ਆਪਾਂ ਨੂੰ ਟ੍ਰੀਟਮੈਂਟ ਕਿਹਾ ਹੈ, ਉਹਨਾਂ ਆਪਾਂ ਪੂਰਾ ਕਰ ਲਾਂਗੇ। ਪੰਦਰਾਂ ਦਿਨ ਦੀ ਦਵਾਈ ਮੈਂ ਪਹਿਲਾਂ ਲੈ ਕੇ ਆਈ ਸੀ ਜੀ, ਪੰਦਰਾਂ ਦਿਨ ਦੀ ਹੁਣ ਲਈ, ਦੇਖੋ ਕੀ ਬਣਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।